ਬਾਬਾ ਜੀ, ਗਲਤੀਆਂ ਤਾਂ ਮੇਰੇ ਕੋਲ ਬਹੁਤ ਹੋਈਆਂ ਨੇ, ਮੈਂ ਉਹਨਾਂ ਦੀ ਮਾਫੀ ਮੰਗਣਾ ਚਾਹੁੰਦੀ ਪਹਿਲਾਂ ਤਾਂ।
ਬੇਟਾ, ਇੱਥੇ ਖੜੇ ਹੋ ਕੇ ਮੇਰੇ ਤੋਂ ਮਾਫੀ ਮੰਗਣ ਦੇ ਨਾਲ ਕੋਈ ਨਹੀਂ ਮਿਲਣਾ ਬੇਟਾ। ਮੈਂ ਪਹਿਲਾਂ ਵੀ ਅਰਜ਼ ਕੀਤੀ ਨਾ ਬੇਟਾ, ਕਰਮ ਆਪਣੇ ਕਿਵੇਂ ਬਣਦੇ ਆ ਬੇਟਾ? ਜੋ ਵੀ ਆਪਣੀ ਕਰਨੀ ਹੈ, ਭਾਵੇਂ ਚੰਗੀ ਹੈ ਭਾਵੇਂ ਮਾੜੀ ਹੈ, ਉਹਦੇ ਨਾਲ ਆਪਣੇ ਕਰਮ ਬਣਦੇ ਆ। ਕਰਮਾਂ ਨਾਲ ਜ਼ਿੰਮੇਵਾਰੀਆਂ ਜੁੜੀਆਂ ਹੋਈਆਂ ਬੇਟਾ। ਹੁਣ ਅਸੀਂ ਸੋਚਦੇ ਹਾਂ ਕਿ ਕਿਸੇ ਧਰਮ ਸਥਾਨ ਤੇ ਜਾ ਕੇ ਜਾਂ ਖੜੇ ਹੋ ਕੇ ਐ ਮੰਗਣ ਦੇ ਨਾਲ ਮਿਲੂਗਾ, ਨਹੀਂ ਮਿਲੂਗਾ ਬੇਟਾ। ਮੇਰਾ ਕੰਮ ਇਹ ਨਹੀਂ ਕਿ ਤੁਹਾਨੂੰ ਇੱਕ ਝੂਠੀ ਤਸੱਲੀ ਚੋਂ ਕੱਢ ਕੇ ਦੂਜੀ 'ਚ ਫਸਾ ਦੇਵਾਂ। ਸੋ ਕਰਮਾਂ ਦਾ ਹਿਸਾਬ ਕਿਤਾਬ ਤਾਂ ਬੇਟਾ ਹਰੇਕ ਨੇ ਦੇਣਾ ਹੈ, ਭਾਵੇਂ ਆਪਾਂ ਵੱਡੇ ਆਂ ਛੋਟੇ ਆਂ, ਕਰਮਾਂ ਦਾ ਹਿਸਾਬ ਕਿਤਾਬ ਤਾਂ ਆਪਾਂ ਦੇਣਾ ਹੈ। ਜੇ ਆਪਾਂ ਭਜਨ ਸਿਮਰਨ ਕਰਾਂਗੇ, ਮਾਲਿਕ ਇੰਨੀ ਤਾਕਤ ਬਖਸ਼ੂਗਾ ਕਿ ਆਪਾਂ ਹੱਸਦੇ ਹੱਸਦੇ ਗੁਜ਼ਰ ਜਾਵਾਂਗੇ। ਮਗਰ ਇਹ ਸੋਚੀਏ ਕਿ ਜੀ ਖੜੇ ਹੋ ਕੇ ਇੱਥੇ ਅਸੀਂ ਮਾਫੀ ਮੰਗ ਲਈਏ ਤਾਂ ਮਾਫੀ ਮਿਲ ਜੂਗੀ, ਇਹ ਨਹੀਂ ਹੁੰਦਾ ਬੇਟਾ।
ਬਾਬਾ ਜੀ, ਜੇ ਆਪਾਂ ਡਾਕਟਰ ਦੇ ਅਨੁਸਾਰ ਦਵਾਈ ਦਈਏ, ਪਤੀ ਦੀ ਮ੍ਰਿਤੂ ਹੋ ਜਾਂਦੀ ਹੈ, ਫਿਰ ਵੀ ਕਰਮ ਬਣਦਾ?
ਨਹੀਂ ਬੇਟਾ, ਉਹ ਤਾਂ ਹੁਣ ਦਵਾਈ ਤਾਂ ਦੇਣੀ ਹੈ ਮਰੀਜ਼ ਨੂੰ ਬੇਟਾ, ਉਹਦੇ ਵਿੱਚ ਤੁਹਾਡਾ ਕੀ ਕਰਮ ਹੈਗਾ ਬੇਟਾ? ਤੁਸੀਂ ਤਾਂ ਭਲਾ ਹੀ ਸੋਚਿਆ ਉਹਨਾਂ ਦਾ।
ਹਾਂਜੀ।
ਹਾਂ, ਐ ਨਹੀਂ ਸੋਚੀਦਾ।
ਬਾਬਾ ਜੀ, ਮੈਨੂੰ ਹਿੰਮਤ ਦਿਓ ਮੈਨੂੰ ਭਜਨ ਸਿਮਰਨ ਕਰਨ ਦੀ। ਮੇਰੇ ਬੱਚੇ ਵੀ ਜੋ ਚਾਹੁੰਦੇ ਉਹਨਾਂ ਨੂੰ ਹਿੰਮਤ ਦਿਓ, ਜੋ ਚਾਹੁੰਦੇ ਭਜਨ ਸਿਮਰਨ ਕਰਨ ਦੀ, ਅੱਗੇ ਵਧਣ ਦੀ ਹਿੰਮਤ ਦਿਓ ਸਾਰਿਆਂ ਨੂੰ, ਸਾਰੇ ਪਰਿਵਾਰ ਨੂੰ ਬਾਬਾ ਜੀ।
ਕੋਈ
ਬਾਬਾ ਜੀ, ਮੇਰੀ ਅਰਜ਼ ਆ, ਮੇਰਾ ਸਿਮਰਨ ਜ਼ਬਾਨ 'ਚ ਨਿਕਲ ਜਾਂਦਾ, ਦਇਆ ਕਿਰਪਾ ਕਰੋ।
ਨਾ, ਕੋਈ ਨਾ ਕਰੋ, ਤੁਸੀਂ ਇਕੱਲੇ ਬਹਿ ਜਿਆ ਕਰੋ। ਦੇਖੋ ਬੇਟਾ, ਆਪਾਂ ਆਦਤ ਪਾਣੀ ਹੈ। ਸ਼ੁਰੂ ਵਿੱਚ ਜ਼ਰੂਰ ਜ਼ੁਬਾਨ ਦੇ ਨਾਲ ਚੱਲੂਗਾ, ਮਗਰ ਜਿੱਦਣ ਆਦਤ ਪੈ ਗਈ ਨਾ, ਮਨ ਨੇ ਇਹੋ ਜਿਹਾ ਚੁੱਕ ਲੈਣਾ ਹੈਗਾ ਕਿ ਸਾਡੇ ਬਗੈਰ ਸੋਚੇ ਵੀ ਉਹ ਚੱਲੀ ਜਾਊਗਾ। ਸੋ ਇਹ ਸ਼ੁਰੂ ਦੀਆਂ ਗੱਲਾਂ ਹੈਗੀਆਂ, ਆਪਾਂ ਨਹੀਂ ਘਬਰਾਉਣਾ, ਬਸ ਕਰੀ ਚੱਲੋ।
ਬਾਬਾ ਜੀ, ਹੁਣ ਤੱਕ ਪੂਰੀ ਦਇਆ ਮਿਹਰ ਰਹੀ ਹੈ, ਕੋਈ ਕਮੀ ਨਹੀਂ ਗੀ। ਬਟ ਬਾਬਾ ਜੀ, ਜਦੋਂ ਦਾ ਬਿਜ਼ਨਸ ਪ੍ਰੋਪਰ ਸੈੱਟ ਹੋਇਆ, ਉਸ ਤੋਂ ਬਾਅਦ ਨਾ ਭਜਨ ਸਿਮਰਨ 'ਚ ਬਿਲਕੁਲ ਪਿੱਛੇ ਗਿਰਦਾ ਜਾ ਰਿਹਾ। ਜਿਵੇਂ ਜਿਵੇਂ ਇਨਕਮ ਵੱਧ ਰਹੀ ਹੈ, ਮੈਂ ਡਾਊਨ ਜਾ ਰਿਹਾ ਉਸ ਚੀਜ਼ ਦੇ ਵਿੱਚ।
ਨਹੀਂ ਬੇਟਾ, ਐ ਨਹੀਂ ਹੁੰਦਾ, ਸਾਡਾ ਧਿਆਨ ਉਹਦੇ ਵਿੱਚ ਜ਼ਿਆਦਾ ਲੱਗ ਜਾਂਦਾ ਹੈਗਾ। ਆਪਾਂ ਜ਼ਿੰਦਗੀ 'ਚ ਇੱਕ ਬੈਲੈਂਸ ਰੱਖਣਾ ਹੈ ਬੇਟਾ। ਬੈਲੈਂਸ ਨਹੀਂ ਰੱਖਾਂਗੇ, ਜਿਹੜੇ ਚੀਜ਼ ਨੂੰ ਧਿਆਨ ਨਹੀਂ ਦੇਵਾਂਗੇ, ਉਹੀ ਅੱਗੇ ਜਾ ਕੇ ਵਾਪਸ ਖਿੱਚੂਗੀ ਬੇਟਾ।
ਨਹੀਂ ਹੋ ਪਾ ਰਿਹਾ ਬਾਬਾ ਜੀ, ਮੈਂ ਬਹੁਤ ਕੋਸ਼ਿਸ਼ ਕਰਦਾ ਪਰ ਨਹੀਂ, ਸੈਟਿੰਗ ਬੈਠ ਬੈਠ ਹੀ ਨਹੀਂ ਰਹੀ।
ਬੇਟਾ, ਜੇ ਆਪਾਂ ਨੂੰ ਜ਼ਿੰਦਗੀ ਵਿੱਚ ਦੇਖੋ, ਆਪਾਂ ਸਾਰਾ ਕੁਝ ਜੋ ਕਰਦੇ ਹਾਂ, ਕਿਉਂ ਕਰਦੇ ਹਾਂ? ਕਈ ਵਾਰੀ ਆਪਾਂ ਸੋਚਦੇ ਹਾਂ ਕਿ ਮੈਂ ਧਨ ਦੌਲਤ ਵਾਸਤੇ, ਬੱਚਿਆਂ ਵਾਸਤੇ, ਇਹਦੇ ਵਾਸਤੇ, ਉਹਦੇ ਵਾਸਤੇ, ਮਗਰ ਐਕਚੁਅਲੀ ਜੋ ਚਾਹੀਦਾ ਨਾ ਇਨਸਾਨ ਨੂੰ, ਉਹ ਸੁੱਖ ਔਰ ਮਨ ਦੀ ਸ਼ਾਂਤੀ ਚਾਹੀਦੀ ਹੈ। ਅਸੀਂ ਸੋਚਦੇ ਹਾਂ ਪੈਸੇ ਦੇ ਨਾਲ ਮਿਲ ਜੂਗੀ, ਇਹਨਾਂ ਚੀਜ਼ਾਂ ਦੇ ਨਾਲ ਮਿਲ ਜੂਗੀ, ਮਗਰ ਹੈ ਤਾਂ ਸੁੱਖ ਔਰ ਮਨ ਦੀ ਸ਼ਾਂਤੀ ਨਾ। ਹੁਣ ਜਿੱਥੋਂ ਮਿਲੂਗੀ ਉਹਦੇ ਤਰਫ ਧਿਆਨ ਨਹੀਂ ਦਿੰਦੇ। ਹੁਣ ਪੈਸੇ ਦੀ ਤਰਫ ਆਪਾਂ ਧਿਆਨ ਰੱਖਾਂਗੇ, ਚਲੋ ਪੈਸਾ ਮਿਲ ਗਿਆ, ਮਗਰ ਕੀ ਮਨ ਦੀ ਸ਼ਾਂਤੀ ਆ ਜੂਗੀ ਬੇਟਾ?
ਉਹ ਵੀ ਤਾਂ ਜ਼ਰੂਰੀ ਹੈ ਨਾ। ਹੁਣ ਪੈਸਾ ਜੇ ਮਾਲਕ ਨੇ ਕਮਾਈ ਬਖਸ਼ਤੀ, ਜਿੰਨਾ ਚਿਰ ਸਾਡੇ ਅੰਦਰ ਉਹਨੂੰ ਹਜ਼ਮ ਕਰਨ ਦਾ, ਉਹਦੇ ਚੋਂ ਖੁਸ਼ੀ ਲੈਣ ਦਾ ਮੌਕਾ ਨਾ ਹੋਇਆ, ਤਾਂ ਪੈਸੇ ਨੂੰ ਕੀ ਕਰਾਂਗੇ ਬੇਟਾ?